ਮੈਂ ਆਪਣੀ ਦਰਦ ਕਹਾਣੀ ਨੀ।
ਨਾ, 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 ਸਕੇਲ ਉੱਚੀ।
ਠੀਕ ਹੈ।
ਸਕੇਲ।
ਹੋ ਕੀ ਕੀ ਦੱਸਾਂ ਆਪਣੀ ਤੈਨੂੰ।
ਨਾ, ਨਾ, ਸਕੇਲ ਹੋਰ ਉੱਚੀ।
ਹੋਰ ਉੱਚੀ।
ਹਾਂ।
ਹੋ ਕੀ ਕੀ ਤੈਨੂੰ ਦੱਸਾਂ ਮੈਂ ਆਪਣੀ ਦਰਦ ਕਹਾਣੀ ਨੀ। ਹਾਏ ਝੋਨੇ ਦੇ ਵਿੱਚ ਫਿਰਦਾ ਗੋਡੇ ਗੋਡੇ ਪਾਣੀ ਨੀ। ਹਾਏ ਝੋਨੇ ਦੇ ਵਿੱਚ ਫਿਰਦਾ ਗੋਡੇ ਗੋਡੇ ਪਾਣੀ ਨੀ। ਹਾਏ ਕੌਣ ਭਰੂ ਹਰਜਾਨਾ, ਕੌਣ ਭਰੂ ਹਰਜਾਨਾ ਰੱਬ ਦੀਆਂ ਨਾਨਕ ਸੱਕਾਂ ਦਾ। ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹਾਏ ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹੋ ਖੇਤੀ ਛੱਡ ਦੇ ਮਾਹੀਆ ਤੂੰ ਕੰਮ ਹੋਰ ਚਲਾ ਲਾ ਵੇ। ਹੋ ਖੇਤੀ ਛੱਡ ਦੇ ਮਾਹੀਆ ਤੂੰ ਕੰਮ ਹੋਰ ਚਲਾ ਲਾ ਵੇ। ਜਾਂ ਜੂਨੀਅਰ ਦੇ ਵਿੱਚ ਲੈ ਕੇ ਕੋਈ ਗੱਡੀ ਪਾ ਲਾ ਵੇ। ਜਾਂ ਜੂਨੀਅਰ ਦੇ ਵਿੱਚ ਲੈ ਕੇ ਕੋਈ ਗੱਡੀ ਪਾ ਲਾ ਵੇ। ਆਪਾਂ ਕਦੇ ਰੀਸ ਨਹੀਂ ਕਰਨੀ, ਕਦੇ ਰੀਸ ਨਹੀਂ ਕਰਨੀ ਮਾਹੀਆ ਤਕੜੇ ਲੋਕਾਂ ਦੀ। ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਹਾਏ ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਉਹ ਪਿੰਡ ਫਰਵਾਹੀ ਵਾਲਾ, ਉਹ ਪਿੰਡ ਫਰਵਾਹੀ ਵਾਲਾ ਗੱਡੀ ਨਵੀਂ ਲਿਆਇਆ ਨੀ। ਉਹ ਪਿੰਡ ਫਰਵਾਹੀ ਵਾਲਾ ਗੱਡੀ ਨਵੀਂ ਲਿਆਇਆ ਨੀ। ਉਹ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ। ਉਹ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ। ਨਾਲੇ ਰੋਜ਼ ਕਿਰਾਇਆ ਵਾਧਾ, ਰੋਜ਼ ਕਿਰਾਇਆ ਵਾਧਾ ਬਾਦਲ ਦੀਆਂ ਬੱਸਾਂ ਦਾ। ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹਾਏ ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਉਹ ਵਫਾ ਗੱਡੀ ਨਹੀਂ ਕਰਦੀ, ਤੂੰ ਕੰਮ ਹੋਰ ਚਲਾ ਲਾ ਵੇ। ਜੇ ਵਫਾ ਗੱਡੀ ਨਹੀਂ ਕਰਦੀ, ਤੂੰ ਕੰਮ ਹੋਰ ਚਲਾ ਲਾ ਵੇ।
ਇੱਧਰ ਦੀ ਆ ਜਾਓ।
ਜਾਂ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾ ਵੇ। ਜਾਂ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾ ਵੇ। ਹਾਏ ਉਹ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾ ਵੇ। ਉਹ ਨਾਲੇ ਤਰੱਕੀ ਵਾਧੂ, ਨਾਲੇ ਤਰੱਕੀ ਵਾਧੂ, ਸੇਵਾ ਕਰ ਲਾ ਲੋਕਾਂ ਦੀ। ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਹਾਏ ਮਾਰ ਬੰਬੇ ਵੱਲ ਗੇੜਾ ਵੇ ਗੱਡੀ
ਭਰ ਲਿਆ ਨੋਟਾਂ ਦੀ। ਚਰੰਜੀ, ਇਹ ਮੇਰਾ ਯਾਰ ਚਰੰਜੀ।
ਤਾੜੀਆਂ, ਤਾੜੀਆਂ ਬਈ, ਤਾੜੀਆਂ।
ਉਸਤਾਦ ਮੇਰੀ ਵੀ ਕਰੀਏ ਥੋੜ੍ਹੀ। ਬਾਈ ਚਰੰਜੀ ਤੋਂ ਦੂਜਾ ਗਾਣਾ ਸੁਣੋ, ਤੁਸੀਂ ਕਹੋਗੇ ਚੈਨਲ ਤੇ ਕਰੀਏ। ਮੈਂ ਕਹਿੰਦਾ ਇਹਦੀ EP ਕਰ ਦੋ ਯਾਰ। ਹੋਰ ਕੀ ਹਾਲ ਆ ਜੀ? ਮੈਂ ਕਹਿੰਦਾ ਇਹਦੀ EP ਕਰ ਦੋ ਯਾਰ।
ਕਰ ਦੋ ਜੀ, ਕਰ ਦੋ।
ਕਰ ਦੇ ਯਾਰ। ਉਹ ਗਾਣਾ ਸੁਣਾਈਂ, ਚਰੰਜੀ ਬਾਈ, ਇਹ ਆਪਣਾ ਭਰਾ ਇਹ।